ਵੀਰ ਵੀ ਆ ਈ ਗਿਆ।
ਓਏ, ਇਹਨੇ ਮੂੰਹ ਕਾਹਤੋਂ ਬੰਨ੍ਹਿਆ ਵਾ? ਮੈਨੂੰ ਤੇ ਵਿਖਾਵੇ।
ਓ ਤੂੰ ਆਪਣਾ ਨੁਕਸਾਨ ਕਰਾਉਣਾ ਕਿ ਉਹਨਾਂ ਦਾ? ਹਾਂ ਵੀਰ, ਆ ਗਿਆ ਪੈਸੇ ਲੈ ਕੇ?
ਆ ਲੈਂਦੇ ਆ।
ਚੱਲ ਛੇਤੀ ਕਰ, ਭੇਜ ਇਹਨੂੰ ਮੇਰੇ ਨਾਲ।
ਉਹ ਕਿੱਥੇ ਭੇਜ?
ਓ ਇੱਧਰ ਆ ਵੀਰ, ਤੈਨੂੰ ਦੱਸਦਾ ਮੈਂ। ਓ ਮੈਂ ਫੜਿਆ ਇਹਦੇ ਕੋਲ ਰੁਪਈਆ 1000, ਤੂੰ ਬਸ ਬਦਮਾਸ਼ਾਂ ਨੂੰ ਮੂੰਹ ਵਿਖਾ ਕੇ ਆਉਣਾ ਆ।
ਓਏ, ਇਹ ਕਿਹੜਾ ਬਿਜ਼ਨਸ ਸ਼ੁਰੂ ਕਰ ਲਿਆ?
ਓ ਤੇਰਾ ਮੂੰਹ ਵੇਖ ਕੇ ਇੰਨੇ ਲੋਕਾਂ ਦਾ ਨੁਕਸਾਨ ਹੁੰਦਾ, ਆਪਣਾ ਤੇ ਕੋਈ ਫਾਇਦਾ ਹੋਵੇ।
ਚੱਲ ਠੀਕ ਆ, ਤੂੰ ਘਰ ਜਾ ਕੇ ਨਿੰਬੂ ਪਾਣੀ ਬਣਾ, ਮੈਂ ਇਹਦੇ ਨਾਲ ਹੋ ਕੇ ਆਉਣਾ ਫਿਰ।
ਓ ਜਾ ਇਹਦੇ ਨਾਲ, ਕੰਮ ਹੋ ਗਿਆ ਸਮਝੀਂ ਤੇਰਾ।
ਚੱਲ ਵੀਰ।
ਤੂੰ ਨਿੰਬੂ ਪਾਣੀ ਬਣਾ।
ਓ ਵੀਰ, ਕਿਤੇ ਐਵੇਂ ਨਾ ਮੇਰਾ 1000 ਰੁਪਈਆ ਖਾ ਜਾਓ। ਜਿੰਨੀਆਂ ਗੱਲਾਂ ਤੇਰੇ ਭਰਾ ਨੇ ਦੱਸੀਆਂ, ਤੂੰ ਸੱਚੀ ਇੰਨਾ ਕੁ ਲੈਣਾ ਵਾ?
ਓ ਵੀਰ, ਇਹ ਤੇ ਗੱਲਾਂ ਹੀ ਬਣੀਆਂ ਵਾ, ਮਾਂ ਪਿਓ ਤੇ ਮੇਰਾ ਨਾਂ ਸੁਲੱਖਣ ਰੱਖਿਆ ਵਾ। ਅੱਛਾ। ਹੁਣ ਲੋਕ ਮੇਰਾ ਮੂੰਹ ਵੇਖ ਕੇ ਜਾਂਦੇ, ਉਹਨਾਂ ਦਾ ਨੁਕਸਾਨ ਹੋ ਜਾਂਦਾ, ਤੇ ਦੱਸ ਇਹਦੇ ਚ ਮੇਰਾ ਕੀ ਕਸੂਰ ਆ?
ਓ ਤੇਰਾ ਕਸੂਰ ਤੇ ਕੋਈ ਨਹੀਂ ਆ, ਪਰ ਮੈਨੂੰ ਵੀ ਕੋਈ ਆਪਣੇ ਕਲੈਣ ਪੁਣੇ ਵਾਲੀ ਗੱਲ ਦੱਸ, ਤਾਂ ਹੀ ਮੈਨੂੰ ਯਕੀਨ ਆਊਗਾ।
ਲੈ ਸੁਣ ਫਿਰ। ਇੱਕ ਵਾਰੀ ਸਾਡੇ ਪਿੰਡ 'ਚ ਨਾ ਕਿਸੇ ਦਾ ਬੁੱਢਾ ਮਰ ਗਿਆ।
ਅੱਛਾ।
ਸਾਰਾ ਟੱਬਰ ਰੋਣ ਪਿੱਟਣ ਡਿਆ। ਹਾਂ, ਹਾਂ। ਮੈਂ ਕਿਹਾ ਚੱਲ ਅਫਸੋਸ ਕਰ ਆਉਂਦੇ ਆਂ। ਮੈਂ ਅਜੇ ਉਹਨਾਂ ਦੇ ਘਰ ਗਿਆ ਹੀ ਆਂ ਤੇ ਬੁੱਢਾ ਉੱਠ ਕੇ ਬਹਿ ਗਿਆ।
ਲੈ, ਇਹ ਤੇ ਵਧੀਆ ਗੱਲ ਆ, ਇਹ ਚ ਕਾਹਦਾ ਕਲੈਣ ਪੁਣਾ? ਤੂੰ ਤੇ ਸੁਲੱਖਣਾ ਆਇਆ ਉਹਨਾਂ ਲਈ ਤੇ।
ਓ ਸੁਲੱਖਣਾ ਸਵਾਹ, ਘਰਦਿਆਂ ਨੇ ਤੇ ਗਲ ਘੁੱਟ ਕੇ ਮਾਰਿਆ ਸੀ। ਬੁੱਢਾ ਪੈਸਾ ਧੇਲਾ ਨਹੀਂ ਨਾ ਦਿੰਦਾ। ਹੁਣ ਬੁੱਢੇ ਨੇ ਉੱਠ ਕੇ ਕੇਸ ਲਾਏ, ਸਾਰਾ ਟੱਬਰ ਤਰੀਕੇ ਜਾਂਦਾ।
ਬੜਾ ਪੱਕਾ ਵਾਰ ਆ ਤੇਰਾ।
ਓਏ, ਇਹ ਤੇ ਕੁਝ ਵੀ ਨਹੀਂ, ਗਾੜੀ ਸੁਣ।
ਹਾਂ।
ਮੈਂ ਇੱਕ ਵਾਰੀ ਜੰਗਲ ਪਾਣੀ ਗਿਆ ਪੈਲੀਆਂ 'ਚ।
ਅੱਛਾ।
ਮੈਂ ਅਜੇ ਜਾ ਕੇ ਬੈਠਾ ਹੀ ਆਂ, ਇੱਕ ਬੰਦਾ ਭੱਜ ਆਵੇ।
ਹਾਂ।
ਉਹਨੂੰ ਕਿਤੇ ਜ਼ੋਰ ਜ਼ਿਆਦਾ ਪਿਆ ਸੀ।
ਅੱਛਾ।
ਉਹਨੇ ਸ਼ਦਾਈ ਨੇ ਆਉਂਦਿਆਂ ਮੇਰਾ ਮੂੰਹ ਵੇਖ ਲਿਆ। ਉਹਦੇ ਆ ਗਈ ਨਾਲੇ ਨੂੰ ਗੰਢ।
ਹਾਏ।
ਉਹ ਗੰਢ ਖੋਲ੍ਹੇ, ਗੰਢ ਖੁੱਲ੍ਹੇ ਕਿੱਥੇ?
ਹਾਂ।
ਬੜਾ ਜ਼ੋਰ ਲਾਇਆ ਪਰ ਗੰਢ ਨਹੀਂ ਖੁੱਲ੍ਹੀ।
ਅੱਛਾ, ਫੇਰ?
ਫੇਰ ਕੀ, ਸਾਰਾ ਮਾਲ ਮੱਤਾ ਪਹੁੰਚਿਆ ਥਾਣੇ ਥੱਲੇ। ਨਾਲ ਪਿੰਡ ਨੂੰ ਭੱਜਿਆ ਜਾਵੇ ਤੇ ਨਾਲ ਲੀਕਾਂ ਪਾਉਂਦਾ ਜਾਵੇ।
ਬਸ ਇਹੋ ਹੀ ਲੀਕਾਂ ਪਾਉਣੀਆਂ ਈ ਉਹ ਵੱਡੇ ਬਦਮਾਸ਼ ਦੀਆਂ।
ਆ ਜਾ, ਪਵਾ ਦੇਨੇ ਫਿਰ।
ਚੱਲ ਫਿਰ।
ਚੰਗੇ ਬੰਦੇ ਆ, ਪਤਾ ਨਹੀਂ ਕੀ ਵੇਖ ਕੇ ਰੱਖ ਲੈਂਦੇ ਆ। ਕਿਤੇ ਗਰਮੀ ਨੇ ਮੱਤ ਮਾਰੀ ਆ।
ਲੈ ਆ ਗਿਆ, ਆ ਲੈ ਫੜ, ਆਪਣੀ ਚਾਚੀ ਰਾਜ ਵੱਲ ਤੇ ਸ਼ਿੰਦੋ ਚਾਚੀ ਵੱਲ ਦੇ ਆ।
ਇਹ ਕਿਹੜੀ ਖੁਸ਼ੀ 'ਚ?
ਤੇਰੀ ਨੌਕਰੀ ਲੱਗਣ ਦੀ ਖੁਸ਼ੀ ਵਿੱਚ ਕੇ।
ਓ ਰਹਿਣ ਦੇ ਮਾਤਾ, ਨੌਕਰੀ ਨਹੀਂ ਮਿਲੀ।
ਨੌਕਰੀ ਨਹੀਂ ਮਿਲੀ? ਉਹ ਕਿਉਂ? ਤੂੰ ਤਾਂ ਪੜ੍ਹਿਆ ਵੀ ਸਾਰਿਆਂ ਨਾਲੋਂ ਵੱਧ ਆ।
ਇਹੋ ਗੱਲੋਂ ਤਾਂ ਮੈਂ ਹੈਰਾਨ ਆ।
ਵੇ ਮਾਂਗੇ ਥਾਣੀ ਗਿਆ ਸੀ, ਕੋਈ ਮੱਥੇ ਤੇ ਨਹੀਂ ਤੇਰੇ ਲੱਗਾ?
ਓ ਗਿਆ ਤੇ ਮਾਤਾ ਮਾਂਗੇ ਥਾਣੀ ਸੀ। ਉੱਥੇ ਰਾਹ 'ਚ ਮੈਨੂੰ ਕੋਈ ਮੱਥੇ ਲੱਗਾ ਨਹੀਂ ਆ। ਉਹ ਬੱਸੇ ਤੋਂ ਇੱਕ ਰੱਬੀ ਰੂਹ ਬੰਦਾ ਟੱਕਰ ਗਿਆ। ਉਹਨਾਂ ਗੱਲਾਂ ਬਾਤਾਂ ਕਰਦਾ ਕਰਦਾ ਮੈਂ ਸ਼ਹਿਰ ਪਹੁੰਚ ਗਿਆ। ਉਹ ਮੈਂ ਸਗੋਂ ਉਹਨੂੰ ਵੀ ਕਿਹਾ ਕਿ ਮੈਂ ਤੈਨੂੰ ਪਾਰਟੀ ਦਊਂਗਾ, ਨੌਕਰੀ ਆਪਣੀ ਪੱਕੀ ਆ। ਤੇ ਉਹ ਤੇ ਮੈਨੂੰ ਆਪਣਾ ਮੂੰਹ ਨਾ ਵਿਖਾਵੇ। ਮੈਂ ਬਦੋ ਬਦੀ ਰੁਮਾਲ ਖਿੱਚ ਕੇ ਉਹਦਾ ਮੂੰਹ ਵੇਖਿਆ।
ਵੇ ਰੁਮਾਲ ਕਿਤੇ ਕਾਲੇ ਰੰਗ ਦਾ ਤੇ ਨਹੀਂ ਸੀ?
ਆਹੋ, ਬੱਧਾ ਤੇ ਕਾਲਾ ਸੀ।
ਬਹਿ ਜੇ ਬੇੜਾ, ਉਹੋ ਤੇ ਕਾਲੇ ਮੂੰਹ ਵਾਲਾ ਸੀ। ਨੌਕਰੀ ਤੇਰੀ ਸਵਾਹ ਲੱਗਣੀ ਸੀ।
ਵੀਰ, ਰੁਪਈਆ ਭਾਵੇਂ 1200 ਲੈ ਲਿਓ, ਪਰ ਕੁੱਟ ਨਾ ਪਵਾ ਦੀਂ।
ਓ ਕੁਝ ਨਹੀਂ ਹੁੰਦਾ।
ਹੁਣ ਗੱਲ ਕਰ ਕੁੱਤੇ ਦੇ ਹੱਡਾ। ਸਵੇਰੇ ਤੇ ਮੈਨੂੰ ਕੱਲੇ ਨੂੰ ਵੇਖ ਕੇ ਤੁਸੀਂ ਤਿੰਨੇ ਜਾਣੇ ਪੈ ਗਏ ਹੋ। ਓ ਤੁਹਾਡੇ ਵਰਗੇ ਲੂੰਬੜਾਂ ਦਾ ਸ਼ਿਕਾਰ ਕਰਨ ਲਈ ਮੈਂ ਚੀਤਾ ਲਿਆਂਦਾ, ਚੀਤਾ।
ਹੈਂ, ਇਹਦਾ ਬੜਾ ਮੂੰਹ ਬੱਧਾ ਚੀਤੇ ਦਾ, ਚੀਤਾ ਵੱਢਣ ਪੈਂਦਾ। ਉਸਤਾਦ ਜੀ। ਚੁੱਪ ਕਰ ਓਏ, ਮੈਨੂੰ ਗੱਲ ਕਰ ਲੈਣ ਦੇ। ਉਸਤਾਦ ਜੀ, ਉਸਤਾਦ ਜੀ ਲਾਈ ਆ। ਹੈਂ, ਪਹਿਲੀਆਂ ਵਰਦੀਆਂ ਭੁੱਲ ਗਿਆ। ਹੁਣ ਇਹਨੂੰ ਨਾਲ ਲਾਇਆ, ਇਹਦੀਆਂ ਲੱਤਾਂ ਤੁੜਾਉਣ ਦਾ ਇਰਾਦਾ।
ਓ ਲੱਤਾਂ ਤੇ ਪੁੱਤ ਹੁਣੇ ਪਤਾ ਲੱਗ ਜੂ ਕਿਹਦੀਆਂ ਟੁੱਟਣੀਆਂ ਵਾ। ਵੀਰ, ਵਿਖਾ ਦੇ ਇਹਨਾਂ ਨੂੰ ਮੂੰਹ।
ਹੈਂ, ਇਹ ਕੀ ਸ਼ੈ ਸੀ?
ਚੱਲ ਚੱਲੀਏ।
ਓਏ, ਉਹਨੂੰ ਤੇ ਕੱਖ ਵੀ ਨਹੀਂ ਹੋਇਆ।
ਓਏ, ਔਲੇ ਦਾ ਖਾਧਾ ਤੇ ਮੇਰਾ ਮੂੰਹ ਵੇਖਿਆ, ਬਾਅਦ ਚ ਪਤਾ ਚੱਲਦਾ। ਚੱਲ ਆ ਚੱਲੀਏ।
ਗੋਹੇ ਤੇ ਅਜੇ ਗਿੱਲੇ ਆ, ਗਾਂਹ ਤੇ ਮੀਂਹ ਪੈ ਜਾਣੇ। ਆਹ ਕਿੱਦਾਂ, ਚਾਹ ਬਣੂਗੀ ਕਿ ਨਹੀਂ?
ਓ ਚਾਚਾ, ਜਿਹੜੇ ਬਦਮਾਸ਼ ਨੇ ਤੈਨੂੰ ਕੁੱਟਿਆ ਸੀ ਨਾ, ਪਤਾ ਲੱਗਾ ਉਹ ਬਿਮਾਰ ਹੋ ਗਿਆ ਈ।
ਹੈਂ, ਸੱਚੀਂ?
ਹਾਂ।
ਹਾਏ ਰੱਬਾ, ਰੱਬਾ, ਇੱਕ ਵਾਰ ਬਚਾ। ਹਾਏ, ਹਾਏ। ਭੇਂ ਭੇਂ ਕੇ ਰੱਖ ਪੱਟੀ। ਹਾਏ, ਭੇਂ ਭੇਂ ਕੇ। ਹਾਏ, ਮੇਰੀ ਜਾਨ ਨਿਕਲਦੀ ਜਾਂਦੀ ਏ। ਹਾਏ। ਓ ਕਿਉਂ ਮੂੰਹ ਢਿੱਲੇ ਕੀਤੇ ਜੇ? ਮੈਂ ਮਰ ਥੋੜਾ ਗਿਆ ਵਾਂ। ਫਿਕਰ ਨਾ ਕਰੋ। ਹਾਏ।
ਹਾਂ, ਕਿਉਂ? ਆ ਗਿਆ ਸਵਾਦ ਜੱਟ ਨਾਲ ਪੰਗੇ ਲੈਣ ਦਾ? ਕੋਈ ਕਸਰ ਰਹਿ ਤੇ ਨਹੀਂ ਗਈ? ਜੇ ਹੈਗੀ ਆ ਕੋਈ ਕਮੀ ਤਾਂ ਉਹਨੂੰ ਫੇਰ ਬੁਲਾ ਲੈਨਾ ਮੈਂ।
ਓ ਚੰਗੀ ਚੰਮਾ ਤੇ ਨਿਕਲ ਜਾ ਇੱਥੋਂ।
ਓ ਇੱਥੇ ਹੀ ਖਲੋ ਜਾ। ਤੇਰੇ ਕੋਲ ਫੋਨ 'ਚ ਵੀ ਉਹਦੀ ਫੋਟੋ ਹੈਗੀ ਆ। ਜੇ ਲੌਕ ਖੋਲ੍ਹ ਕੇ ਵਿਖਾਤੀ ਨਾ, ਨਾਨਕਿਆਂ ਤੱਕ ਅਸਰ ਹੋਊਗਾ। ਮੇਰੇ ਸਾਹਮਣੇ ਧੌਣ ਝੁਕਾ ਕੇ ਰਹਿਣਾ ਪਿੰਡ 'ਚ। ਜੀਂਦਾ ਰਵੇ ਕਾਲੇ ਮੂੰਹ ਵਾਲਾ।
ਉਸਤਾਦ, ਇਹਨੇ ਤੈਨੂੰ ਤੇ ਮੰਜੀ ਤੇ ਪਾਇਆ ਪਾਇਆ, ਨਾਲ ਸਾਨੂੰ ਵੀ ਪਾ ਦੇਣਾ ਈ।
ਇਹਨੂੰ ਕਾਹਦੀ ਖੁਸ਼ੀ ਹੋਈ ਓਏ ਮੇਰੇ ਮੰਜੇ ਤੇ ਪਏ ਦੀ? ਇਹਨੇ ਕੀ ਕੀਤਾ ਵਾ?
ਉਹ ਕੱਲ੍ਹ ਜਿਹੜਾ ਬੰਦਾ ਲੈ ਕੇ ਆਇਆ ਸੀ ਨਾ, ਕਾਲੇ ਮੂੰਹ ਵਾਲਾ, ਵੱਜਦਾ ਲਾਗੇ ਲਾਗੇ ਪਿੰਡਾਂ 'ਚ, ਬੜਾ ਬਲੱਛਣਾ ਬੰਦਾ ਜੇ, ਜਿਹਦੇ ਇੱਕ ਵਾਰੀ ਮੱਥੇ ਲੱਗ ਜਾਂਦਾ ਤਾਂ ਬੇੜਾ ਗਰਕ ਕਰਕੇ ਸੁੱਟ ਦਿੰਦਾ।
ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਮੈਨੂੰ?
ਉਸਤਾਦ ਜੀ, ਦੱਸਣ ਦੀ ਕੋਸ਼ਿਸ਼ ਤੇ ਕੀਤੀ, ਤੁਸੀਂ ਕਿਹੜਾ ਕਿਸੇ ਕੰਜਰ ਦੀ ਸੁਣਦੇ ਜੇ।
ਮੈਨੂੰ ਇੱਕ ਵਾਰ ਠੀਕ ਕਰੋ, ਮੈਂ ਸਾਰੇ ਪਿੰਡ ਨੂੰ ਸੁਖੀ ਕਰੂੰਗਾ ਹੁਣ।
ਉਸਤਾਦ ਜੀ, ਤੁਸੀਂ ਰੈਸਟ ਕਰੋ, ਡਾਕਟਰ ਨੇ ਤੁਹਾਨੂੰ ਮਨ੍ਹਾ ਕੀਤਾ।
ਉਸਤਾਦ ਜੀ, ਆਉਣ ਡਿਆ ਜੀ।
ਡੇਲੇ ਪਾੜ ਪਾੜ ਵੇਖੀ ਜਾਨਾ, ਉਹਦਾ ਮੂੰਹ ਨਾ ਵੇਖ ਲਈਂ, ਮੰਜੀ ਤੇ ਪੈ ਜਾਏਗਾ ਈ।
ਨਹੀਂ ਵੇਂਹਦਾ।
ਚਲੋ ਓਏ, ਇਹਦਾ ਕੰਮ ਹੋ ਗਿਆ ਜੇ, ਪਿੰਡ ਵੀ ਸੁਖੀ ਹੁਣ।
ਉਹਦਾ ਇੱਕ ਵਾਰੀ ਸ਼ਕਲ ਤੇ ਵੇਖ ਲਾਂ। ਬੜਾ ਜ਼ਹਿਰੀਲਾ, ਇਹਦਾ ਤੇ ਮਰੇ ਦਾ ਵੀ ਅਸਰ ਨਹੀਂ ਜਾਣ ਡਿਆ।
ਜਮਰਾਜ ਜੀ, ਆਹ ਚੰਗਾ ਕੀਤਾ ਜੋ ਜਿਹੜਾ ਇੱਥੇ ਵਾਈਫਾਈ ਲਵਾਤਾ, ਥੱਲੇ ਤਾਂ ਰੌਣਕ ਮੇਲੇ ਵੇਖ ਲਈਦੇ ਆ।
ਸਾਡੇ ਨਾਲ ਰਹੋਗੇ ਤੇ ਐਸ਼ ਕਰੋਗੇ, ਜ਼ਿੰਦਗੀ ਦੇ ਸਾਰੇ ਮਜ਼ੇ ਕੈਸ਼ ਕਰੋਗੇ ਸਾਡੇ ਨਾਲ। ਓ ਜਮਦੂਤਾ, ਆਹ ਕਾਲੇ ਮੂੰਹ ਵਾਲਾ ਮਰ ਗਿਆ ਈ, ਲੈ ਕੇ ਆ ਥੱਲੇ ਜਾ ਕੇ ਉਹਨੂੰ।
ਇਸ ਤਰ੍ਹਾਂ ਨਾ ਮੈਨੂੰ ਆਰਡਰ ਮਾਰ, ਆਪਦੇ ਅਸਲੀ ਰੂਪ ਚ ਆਣ ਕੇ ਆਰਡਰ ਮਾਰ, ਫਿਰ ਮੈਂ ਜਾਊਂਗਾ ਈ।
ਓ ਜਮਦੂਤਾ, ਮੈਂ ਤੇ ਗਰਮੀ ਦਾ ਕਰਕੇ ਬੈਠਾ ਵਾਂ, ਤੂੰ ਮੈਨੂੰ ਕਰੇਂਗਾ ਤੰਗ। ਪੈ ਗਈ ਠੰਡ ਮੈਨੂੰ ਅੱਗ ਲਾ ਕੇ?
ਹੁਣ ਬਣੀ ਨਾ ਗੱਲ, ਹੁਣ ਦੱਸੋ ਕੀ ਕੰਮ ਏ?
ਚੱਲ ਲੈ ਕੇ ਆ ਜਾ ਕੇ ਉਹਨੂੰ। ਓ ਜਮਦੂਤਾ, ਗੱਲ ਸੁਣ ਮੇਰੀ, ਉਹ ਬੜਾ ਨਹਿਸ ਬੰਦਾ ਈ ਕਾਲੇ ਮੂੰਹ ਵਾਲਾ। ਉਹ ਜਿਹਦੇ ਮੱਥੇ ਲੱਗੇ ਨਾ, ਉਹਦਾ ਨੁਕਸਾਨ ਹੋ ਜਾਂਦਾ ਈ। ਉਹਦਾ ਮੂੰਹ ਨਾ ਵੇਖੀਂ, ਕਿਤੇ ਆਪਣਾ ਨਾ ਨੁਕਸਾਨ ਕਰ ਬਹੀਂ। ਚੱਲ ਲੈ ਕੇ ਆ ਜਾ ਕੇ।
ਵੇਖ ਲੈਨੇ ਕਿੱਡਾ ਕੁ ਨਹਿਸ। ਜਮਰਾਜ ਜੀ, ਤੁਸੀਂ ਕੇਲੇ ਖਾਓ, ਮੈਂ ਉਹਨੂੰ ਲੈ ਕੇ ਆਇਆ। ਮੈਂ ਸੁਣਿਆ ਤੂੰ ਬੜਾ ਕਾਲੇ ਮੂੰਹ ਵਾਲਾ, ਲਾਗੇ ਲਾਗੇ 25 ਪਿੰਡਾਂ ਨੂੰ ਵਖਤ ਪਾਇਆ। ਚੱਲ ਪੁੱਤ, ਹੁਣ ਪਾਉਣੇ ਅਸੀਂ ਤੈਨੂੰ ਵਖਤ। ਕੁੱਤੇ ਲਿਜਾ ਕੇ ਸੁੱਟ ਦਿੰਦੇ ਤੈਨੂੰ ਕੜਾਹੇ 'ਚ ਤੇ ਬਣਾਉਣੇ ਆ ਫਿੰਗਰ ਪਕੌੜੇ।
ਨਹੀਂ ਜਮਦੂਤ ਜੀ, ਮੇਰਾ ਨਹੀਂ ਕੋਈ ਕਸੂਰ, ਬਣਾਇਆ ਤੇ ਰੱਬ ਨੇ ਹੀ ਆ ਮੈਨੂੰ।
ਕੋਈ ਨਹੀਂ, ਤੈਨੂੰ ਦੱਸਦੇ ਆਂ ਕਿਹਦਾ ਏ ਕਸੂਰ।
ਓ ਤੂੰ ਕਿੱਧਰ? ਮੈਂ ਤੈਨੂੰ ਲੈਣ ਆਇਆ।
ਤੇ ਮੇਰਾ ਹੀ ਭਰਾ ਆ ਕਾਲੇ ਮੂੰਹ ਵਾਲਾ।
ਉਹ ਤੂੰ ਕਿੱਦਾਂ ਮਰ ਗਿਆ ਵਾ?
ਉਹ ਲੈ, ਹੁਣ ਏਡੀ ਛੇਤੀ ਭੁੱਲ ਵੀ ਗਿਆ? ਓਏ, ਆਪਾਂ ਨੂੰ ਪੰਡਤ ਨੇ ਦੱਸਿਆ ਸੀ ਵੀ ਇਹਦਾ ਮੂੰਹ ਸਾਰਿਆਂ ਲਈ ਕਲੈਣਾ ਹੋਊ, ਪਰ ਤੇਰੇ ਲਈ ਨਹੀਂ। ਪਰ ਇੱਕ ਗੱਲ ਆ, ਜਿੱਦਣ ਇਹਦੀ ਮੌਤ ਹੋਊ, ਉਦਣ ਹੀ ਤੇਰੀ ਆ।
ਉਹ ਜੇ ਲੋਕਾਂ ਨੇ ਤੇਰਾ ਐਡਾ ਹੀ ਮੂੰਹ ਕਲੈਣਾ ਤੇ ਉਹਨਾਂ ਤੈਨੂੰ ਮਾਰ ਕਾਹਲੀ ਦਿੱਤਾ?
ਮੈਨੂੰ ਲੋਕਾਂ ਥੋੜੀ ਮਾਰਿਆ, ਮੈਂ ਤੇ ਆਪ ਮਰਿਆ ਵਾਂ।
ਉਹ ਝੂਠ ਨਾ ਬੋਲ, ਜਮਰਾਜ ਨੇ ਤੈਨੂੰ ਆਪ ਵੇਖਿਆ ਕੰਪਿਊਟਰ ਤੇ, ਤੈਨੂੰ ਬਦਮਾਸ਼ਾਂ ਨੇ ਮਾਰਿਆ ਏ।
ਉਹ ਨਹੀਂ ਨਹੀਂ, ਬਦਮਾਸ਼ਾਂ ਨਹੀਂ ਮਾਰਿਆ। ਅਸਲ 'ਚ ਨਾ ਮੇਰਾ ਮੂੰਹ ਨਾ ਮੇਰੇ ਲਈ ਬੜਾ ਕਲੈਣਾ ਵਾ ਤੇ ਸਾਰੀ ਉਮਰ ਮੈਂ ਸ਼ੀਸ਼ਾ ਨਹੀਂ ਵੇਖਿਆ। ਅੱਜ ਪਹਿਲੇ ਦਿਨ ਸ਼ੀਸ਼ਾ ਵੇਖਿਆ ਵਾ ਤੇ ਉਹ ਮੇਰੇ ਤੇ ਭਾਰੀ ਪੈ ਗਿਆ।
ਐਡਾ ਕਲੈਣਾ ਮੂੰਹ ਤੇਰਾ।
ਓਏ, ਇਹ ਤਾਂ ਕੁਛ ਨਹੀਂ ਜਮਦੂਤ ਜੀ, ਸਾਡੇ ਪਿੰਡ ਤੇ ਸਰਪੰਚੀ ਇਹਦਾ ਕਰਕੇ ਜਿੱਤਦੇ ਆ।
ਉਹ ਕਿੱਦਾਂ?
ਉਹ ਜਿਹਨੂੰ ਹਰਾਉਣਾ ਹੁੰਦਾ ਆ, ਉਹਨੂੰ ਇਹਦਾ ਮੂੰਹ ਵਿਖਾ ਦਈਦਾ, ਦੂਜਾ ਆਪੇ ਜਿੱਤ ਜਾਂਦਾ।
ਖੋਲ ਇਹਦਾ ਮੂੰਹ, ਵੇਖੀਏ ਕਿੱਡਾ ਕਲੈਣਾ ਏ।
ਉਹ ਨਹੀਂ ਜਮਦੂਤ ਜੀ, ਐਵੇਂ ਆਪਣਾ ਕੋਈ ਰਾਹ 'ਚ ਜਾਂਦੇ ਜਾਂਦੇ ਨੁਕਸਾਨ ਹੋ ਜਾਊਗਾ।
ਉਹ ਸਾਡੇ ਤੇ ਨਹੀਂ ਕਲੈਣੇ ਕੁਣੇ ਚੱਲਦੇ, ਖੋਲ ਮੂੰਹ ਇਹਦਾ।
ਉਹ ਰਹਿਣ ਦਈਏ।
ਉਹ ਖੋਲ।
ਉਹ ਰਹਿਣ ਦਈਏ।
ਉਹ ਖੋਲ, ਮੈਂ ਜੋ ਤੈਨੂੰ ਆਹਨਾ।
ਆ ਖੋਲਤਾ ਜੋ, ਵੇਖ ਲਓ।
ਉਹ ਨਸ਼ਾ, ਪਹਿਲੀ ਵਾਰ ਕੋਈ ਆਇਆ ਵੀ ਜਮਦੂਤ ਤੇ ਭਾਰੀ ਪਿਆ। ਮੈਂ ਲਾਉਣਾ ਜਮਰਾਜ ਨੂੰ ਫੋਨ।
ਜਮਦੂਤ ਦਾ ਫੋਨ ਆ ਗਿਆ। ਹਾਂ ਜਮਦੂਤਾ।
ਉਹ ਤੁਸੀਂ ਕਿਹਾ ਇਹਦਾ ਮੂੰਹ ਨਾ ਵੇਖੀਂ, ਮੈਂ ਤੁਹਾਡੇ ਕਹੇ ਦੇ ਬਾਵਜੂਦ ਵੀ ਇਹਦਾ ਮੂੰਹ ਵੇਖ ਲਿਆ ਤੇ ਮੇਰਾ ਨੁਕਸਾਨ ਹੋ ਗਿਆ ਏ।
ਤੇ ਭੁਗਤੋ ਫਿਰ ਹੁਣ, ਮੈਂ ਕਰਾਂ?
ਹੁਣ ਇਹਨੂੰ ਮੈਂ ਲੈ ਆਵਾਂ ਤੇ ਇੱਥੇ ਛੱਡ ਦਾਂ? ਇੱਥੇ ਵੀ ਨਾ ਕੋਈ ਨੁਕਸਾਨ ਕਰ ਦੇ।
ਉਹ ਨਾ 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 ਨਾ, ਦਫਾ ਕਰ ਫਿਰ ਇਹਨੂੰ, ਇੱਥੇ ਰਹਿਣ ਦੇ। ਐਵੇਂ ਆਪਣਾ ਇੱਥੇ ਕੋਈ ਨੁਕਸਾਨ ਕਰਾਵਾਂਗੇ, ਬਾਲ ਬੱਚੇ ਵਾਲੇ ਬੰਦੇ ਆ। ਰਹਿਣ ਦੇ ਇਹਨੂੰ, ਦਫਾ ਹੋਣ ਦੇ ਇੱਥੇ।
ਠੀਕ ਹੈ ਜੀ। ਡੱਕ ਓਏ, ਡੱਕ, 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 ਡੱਕ। ਜਾ ਭਾਜੋ, ਜਾ ਭਾਜੋ। ਓ ਮੈਨੂੰ ਮੂੰਹ ਨਾ ਵਿਖਾਈਂ, ਜਾ, ਤੁਹਾਡੀ ਜਾਨ ਬਖਸ਼ਤੀ, ਜਾ ਭਾਜੋ। ਕਲੈਣੇ ਤੇ ਬਹੁਤ ਵੇਖੇ ਆ, ਪਰ ਇਹਦੇ ਜਿੱਡਾ ਕਲੈਣਾ ਨਹੀਂ ਕੋਈ ਵੇਖਿਆ।
ਉਹ ਸ਼ੁਕਰ ਆ ਜਮਦੂਤ ਨੇ ਆਪਾਂ ਨੂੰ ਬਖਸ਼ਤਾ, ਮੈਂ ਤੇ ਅਜੇ ਕੁਛ ਵੇਖਿਆ ਵੀ ਨਹੀਂ।
ਓਏ ਉਹਨੂੰ ਛੱਡ, ਜਿੱਥੇ ਬਦਮਾਸ਼ਾਂ ਨੇ ਮੈਨੂੰ ਮਾਰਿਆ ਸੀ, ਉੱਥੇ ਲਾਸ਼ ਤੇ ਹੈਗੀ ਨਹੀਂ, ਕਿਸੇ ਨੇ ਸਾੜ ਹੀ ਨਾ ਦਿੱਤੀ ਹੋਵੇ। ਜੇ ਸਾੜਤੀ ਹੋਈ ਤੇ ਮੈਂ ਕਿੱਥੇ ਵੜੂੰਗਾ?
ਉਹ ਮੈਂ ਤੇ ਆਪਣੀ ਬਾਡੀ 'ਚ ਵੜ ਜਾਊਂਗਾ, ਤੂੰ ਕਿਸੇ ਪਾਥੀਆਂ ਵਾਲੇ ਘੀਰੇ ਘੂਰੇ 'ਚ ਵੜ ਜੀਂ।
ਬਕਵਾਸ ਨਾ ਕਰ, ਆ ਜਾ ਘਰੇ, ਵੇਹਨੇ ਸ਼ਾਨ ਘਰ ਲੈ ਕੇ ਗਏ ਹੁਣ।
ਉਹ ਚੰਗਾ ਹੋਇਆ ਮਰ ਗਿਆ ਵਾ, ਸਾਰੇ ਪਿੰਡ ਨੂੰ ਇਹਨੇ ਸਿਆਪਾ ਪਾਇਆ ਏ। ਹੋਰ ਕੀ ਆ।
ਉਹ ਕਾਲੇ ਮੂੰਹ ਵਾਲਾ ਮਰ ਗਿਆ ਵਾ?
ਆਹੋ, ਮਰ ਗਿਆ ਵਾ।
ਉਹ ਗੁਰੂਆ, ਮੈਨੂੰ ਤੇ ਚਾਅ ਬੜਾ ਚੜ੍ਹਿਆ, ਮੈਂ ਤੇ ਨਾਲੀ ਸਾਫ਼ ਕਰਨ ਡਿਆ ਸੀ।
ਉਹ ਹੱਥ ਪੈਰ ਤੇ ਧੋ ਨਾ, ਕਿੱਦਾਂ ਬੋ ਮਾਰਨ ਡਿਆ ਆ।
ਉਹ ਤੂੰ ਛੱਡ ਹੱਥ ਪੈਰ ਨੂੰ, ਉਹ ਕਹਿੰਦੇ ਨੀ ਹੁੰਦੇ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਉਂਦੀ।
ਖਾਰੇ ਵਾਲਾ ਡੰਡਾ ਤੇ ਸੁੱਟ ਦੇ, ਕਿੱਦਾਂ ਮੁਸ਼ਕ ਖਿਲਾਰਿਆ।
ਸ਼ੁਕਰ ਆ, ਐਵੇਂ ਸਾਰੇ ਪਿੰਡ 'ਚ ਵਾੜਾ ਪਾਇਆ, ਕਾਲੇ ਮੂੰਹ ਵਾਲਾ ਮਰ ਗਿਆ ਵਾ।
ਓਏ, ਇਹ ਬੜੇ ਜਣੇ ਇਕੱਠੇ ਹੋਏ ਆ।
ਉਹ ਸ਼ੁਕਰ ਕਰ ਲਾਸ਼ਾਂ ਨਹੀਂ ਲੂਟੀਆਂ।
ਚਲ ਆਹ ਵੇਖੀਂ।
ਉਹ ਭਰਾਵਾ ਮਰ ਗਿਆ ਵਾ, ਹਾਵੇ ਅਗਲੇ ਪਾਸੇ ਉਹ ਪਿਆ।
ਸੱਚੀ?
ਤੇ ਹੋਰ।
ਉਹੀ ਆ।
ਉਹ ਨਾ, ਉਹ ਨਾ, ਉਹਦਾ ਮੂੰਹ ਨਾ ਵਿਖਾਈਂ, ਐਵੇਂ ਸਾਡਾ ਵੀ ਨੁਕਸਾਨ ਕਰਾਵੇਂਗਾ ਕੋਈ।
ਓ ਵੀਰ, ਤੁਸੀਂ ਕਿਤੇ ਮਖੌਲ ਤੇ ਨਹੀਂ ਕਰੀ ਜਾਂਦੇ?
ਉਹ ਭਰਾਵਾ ਸੱਚੀ ਮਰ ਗਿਆ ਵਾ।
ਹਾਏ ਓ ਰੱਬਾ, ਇੰਨੇ ਚੰਗੇ ਬੰਦੇ ਨੂੰ ਚੱਕ ਕੇ ਲੈ ਗਿਆ ਓਏ।
ਕਾਹਦਾ ਚੰਗਾ ਬੰਦਾ? ਆ ਪਰਸੋਂ ਦੀ ਗੱਲ ਸੁਣ ਲੈ, ਮੈਂ ਨਾਲੀ ਸਾਫ਼ ਕਰਨ ਡਿਆ।
ਉਹ ਤੂੰ ਨਾਲੀਆਂ ਹੀ ਸਾਫ਼ ਕਰਦਾ ਰਹਿਣਾ, ਤੇਰੇ ਤੋਂ ਹੋਰ ਕੋਈ ਕੰਮ ਨਹੀਂ ਹੈਗਾ?
ਬਹਿ ਜਾ, ਗੱਲਾਂ ਤੇ ਸੁਣੀਏ।
ਉਹ ਗੱਲ ਤੇ ਸੁਣ ਲਾ, ਪਰਸੋਂ ਮੈਂ ਨਾਲੀ ਸਾਫ਼ ਕਰਨ ਡਿਆ, ਇਧਰੋਂ ਖੁਰਪਾ ਮਾਰਾਂ, ਗਾਰੇ ਦਾ ਭਰ ਕੇ ਬਾਹਰ, ਇਧਰੋਂ ਖੁਰਪਾ ਮਾਰਾਂ, ਗਾਰੇ ਦਾ ਭਰ ਕੇ ਬਾਹਰ, ਸਾਰੀ ਨਾਲੀ ਸਾਫ਼ ਕਰਤੀ। ਜਦੋਂ ਮੈਂ ਪਹੁੰਚਿਆ ਨਾ ਪੁਲੀ ਦੇ ਲਾਗੇ, ਸਾਹਮਣੇ ਉਹ ਕਾਲੇ ਮੂੰਹ ਵਾਲਾ ਆ ਗਿਆ। ਉਹ ਪੁਲੀ ਦੇ ਥੱਲੇ ਐਸਾ ਡੱਕਾ ਫਸਿਆ, ਐਸਾ ਡੱਕਾ ਫਸਿਆ, ਸਾਰੀ ਦਿਹਾੜੀ ਲੱਗ ਗਈ, ਪਰ ਡੱਕਾ ਨਹੀਂ ਬਾਹਰ ਨਿਕਲਿਆ।
ਉਹ ਹਾਂ ਛੱਡੋ, ਮੇਰੀ ਸੁਣੋ।
ਉਹ ਤੇਰੀ ਵੀ ਸੁਣਦੇ ਆਂ, ਪਹਿਲਾਂ ਇਹ ਤੇ ਦੱਸੋ, ਚਾਹ ਦਾ ਪ੍ਰੋਗਰਾਮ ਹੈਗਾ ਕਿ ਨਹੀਂ?
ਇਹ ਤੈਨੂੰ ਚਾਹ ਹੋਵੇ, ਰਸ ਲੈਣ ਗਏ ਆ।
ਮੈਂ ਨਾਨ ਖਾਣ ਗਿਆ ਵਾਂ, ਹੱਲੇ ਦੋ ਹੀ ਬੁਰਕੀਆਂ ਖਾਧੀਆਂ, ਇਹ ਕਾਲੇ ਮੂੰਹ ਵਾਲਾ ਮੇਰੇ ਮੱਥੇ ਲੱਗ ਗਿਆ। ਐਸਾ ਨਾਨ ਖਾਧਾ, ਮੈਨੂੰ ਕਬਜ਼ ਹੋ ਗਈ। ਮੈਂ 2 ਦਿਨ ਤੰਗ ਰਿਹਾ ਵਾਂ। ਮੈਂ ਫਲੱਸ਼ 'ਚ ਬੈਠੇ ਬੈਠੇ ਨੇ ਰੱਬ ਅੱਗੇ ਅਰਦਾਸ ਕੀਤੀ, ਮੈਂ ਕਿਹਾ, ਰੱਬਾ ਜਾਂ ਨਾਨ ਕੱਢ ਲਾ ਜਾਂ ਜਾਨ ਕੱਢ ਲਾ।
ਓਏ ਇਹਦੇ 'ਚ ਇਹ ਭਲੇ ਮਾਨਸ ਬੰਦੇ ਦਾ ਕੀ ਕਸੂਰ ਆ? ਜੇ ਨਹੀਂ ਸਰੀਰ ਨਾਨ ਝੱਲਦਾ ਤੇ ਖਾਂਦੇ ਕਿਉਂ ਜੇ? ਸਵਾਦ ਦੇ ਮਾਰੇ ਢਾਬਿਆਂ ਦੇ ਉੱਤੇ।
ਓਏ ਛੱਡੋ, ਮੇਰੀ ਸੁਣੋ।
ਉਹ ਕੀ ਸੁਣੋ ਤੇਰੀ, ਕੀ ਸੁਣੋ? ਜੋ ਤੁਹਾਡੇ ਮੂੰਹ ਚ ਆਉਂਦਾ ਬਕਵਾਸ ਕਰੀ ਜਾਂਦੇ ਜੇ। ਤੁਹਾਨੂੰ ਪਤਾ ਵੀ ਹੈਗਾ ਉਹਦੇ ਕਿੰਨੇ ਪਰਉਪਕਾਰ ਆ ਮੇਰੇ ਤੇ। ਓਏ ਇੱਕ ਵਾਰ ਗਲੀ 'ਚ ਘੇਰ ਕੇ ਮੈਨੂੰ ਬਦਮਾਸ਼ਾਂ ਨੇ ਕੁੱਟਿਆ, ਫੈਂਟਿਆ, ਝੰਬਿਆ। ਫਿਰ ਇਸ ਬੰਦੇ ਨੇ ਮੈਨੂੰ ਉਹਦੀ ਦੱਸ ਪਾਈ। ਜਦੋਂ ਮੈਂ ਉਹਨੂੰ ਆਪਣੇ ਨਾਲ ਸ਼ਾਮੀਂ ਬਦਮਾਸ਼ ਦੇ ਘਰੇ ਲੈ ਕੇ ਗਿਆ ਨਾ, ਇਹਨੇ ਸਿਰਫ 5 ਸਕਿੰਟ ਆਪਣੇ ਮੂੰਹ ਤੋਂ ਰੁਮਾਲ ਲਾਹ ਕੇ ਉਹਨੂੰ ਜਦੋਂ ਵਿਖਾਇਆ ਨਾ, ਬਦਮਾਸ਼ 7 ਦਿਨ ਮੰਜੇ ਤੇ ਰਿੜਕਦਾ ਰਿਹਾ ਸੀ, 7 ਦਿਨ।
ਅੱਛਾ, ਤੇ ਫਿਰ ਮਰ ਗਿਆ ਸੀ?
ਨਹੀਂ, ਮਰਿਆ ਤੇ ਨਹੀਂ, ਠੀਕ ਹੋ ਗਿਆ ਸੀ। ਹਫ਼ਤਾ ਕੁ ਅਸਰ ਰਹਿੰਦਾ ਨਾ ਇਹਦਾ।
ਕਿੱਦਾਂ, ਵੜੀਏ ਫਿਰ ਸਰੀਰ 'ਚ?
ਚੱਲ ਫਿਰ।
ਹੁਣ ਮੈਨੂੰ ਬਦਮਾਸ਼ਾਂ ਦੀ ਪੈਂਦੀ ਕੁੱਟ ਤੋਂ ਕੌਣ ਬਚਾਊਗਾ? ਓ ਬਦਮਾਸ਼ਾਂ ਦੇ ਅੱਡੇ ਤੇ ਮੇਰੇ ਨਾਲ ਕੌਣ ਜਾਊਗਾ?
ਮੈਂ ਵੀ ਜਾਊਂਗਾ।
ਉਹ ਕਾਲੇ ਮੂੰਹ ਵਾਲਾ।
No, no, no.